ਦਾਣਾ ਮੰਡੀ ਗੁਰਾਇਆ 'ਚ ਝੋਨੇ ਦੀ ਸਰਕਾਰੀ ਖਰੀਦ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਚੇਅਰਮੈਨ ਅਤੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸੁਖਦੇਵ ਛਾਬੜਾ ਵੱਲੋਂ ਸ਼ੁਰੂ ਕਰਵਾਈ ਗਈ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਜ਼ਿਲ੍ਹਾ ਪ੍ਰਧਾਨ ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਪ੍ਰਦੀਪ ਦੁੱਗਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ। ਕਿਸਾਨਾਂ ਦੀ ਫਸਲ ਦੀ ਅਦਾਇਗੀ ਚੌਵੀ ਘੰਟੇ ਦੇ ਅੰਦਰ ਕੀਤੀ ਜਾਵੇਗੀ। ਮੰਡੀ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਸੁੱਕਾ ਝੋਨਾ ਲੈ ਕੇ ਹੀ ਮੰਡੀਆਂ ਵਿੱਚ ਆਉਣ, ਤਾਂ ਜੋ ਉਹਨਾਂ ਦੀ ਖੱਜਲ ਖੁਆਰੀ ਨਾ ਹੋਵੇ। ਇਸ ਮੌਕੇ ਰਾਹੁਲ ਪੁੰਜ, ਸੁਦੇਸ਼ ਕੁਮਾਰ ਬਿੱਲਾ, ਗੁਰਪ੍ਰੀਤ ਸਿੰਘ, ਡੀਐਫਐਸਓ ਰਾਜਕੁਮਾਰ, ਏਐਫਐਸਓ ਜੋਤੀ, ਮਾਰਕਫੈੱਡ ਸੋਨੀਆ, ਪਨਗਰੇਨ ਇੰਸਪੈਕਟਰ ਜਗਜੀਤ ਸਿੰਘ, ਆੜ੍ਹਤੀਆ ਬੰਟੀ, ਰੌਕੀ, ਵਿਕਾਸ, ਬਹਾਦਰ ਸਿੰਘ ਹਾਜ਼ਰ ਸਨ।
ਹਲਕਾ ਵਿਧਾਨ ਸਭਾ ਫਿਲੌਰ ਦਾ ਮਹੱਤਵਪੂਰਨ ਕਸਬਾ ਗੁਰਾਇਆ, ਗੁਰਾਇਆ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਹਲਕਾ ਵਿਧਾਨ ਸਭਾ ਫਿਲੌਰ ਦੀ ਜੇ ਕਹਿ ਲਈਏ ਵੱਡੀ ਮੰਡੀ ਗੁਰਾਇਆ ਦਾਣਾ ਮੰਡੀ ਦੇ ਵਿੱਚ ਅੱਜ ਝੋਨੇ ਦੀ ਖਰੀਦੋ ਫਰੋਖਤ ਸ਼ੁਰੂ ਕਰਵਾਈ ਆ। ਬਹੁਤ ਹੀ ਸਾਡੇ ਸਤਿਕਾਰਤ ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਦੇ ਪ੍ਰਦੀਪ ਦੁੱਗਲ ਜੀ ਔਰ ਸਾਡੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਸਤਿਕਾਰ ਸ਼ਖਸੀਅਤ ਆ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਔਰ ਸਾਡੇ ਬਹੁਤ ਹੀ ਸਤਿਕਾਰਤ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਛਾਬੜਾ ਸਾਹਿਬ ਔਰ ਨਾਲ ਦੀ ਨਾਲ ਇਸ ਖਰੀਦੋ ਫਰੋਖਤ ਨੂੰ ਸਿਰੇ ਲਾਉਣ ਦੇ ਵਿੱਚ ਜਿਹੜਾ ਡਿਪਾਰਟਮੈਂਟ ਹੈ ਫੂਡ ਸਪਲਾਈ ਦਾ, ਉਹਨਾਂ ਦੇ ਇੰਸਪੈਕਟਰ, ਉਹਨਾਂ ਦੇ ਸਾਰੇ ਅਧਿਕਾਰੀ ਔਰ ਸਾਡੇ ਬਹੁਤ ਹੀ ਸਤਿਕਾਰਤ ਸੀਨੀਅਰ ਮੀਤ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਜੀ ਕੌਂਸਲਰ ਜਿਹੜੇ ਨੇ ਔਰ ਸਾਡੇ ਰਾਹੁਲ ਪੁੰਜ ਜੀ ਕੌਂਸਲਰ ਔਰ ਹੋਰ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ, ਇੰਸਪੈਕਟਰ ਔਰ ਸਾਰੇ ਹੀ ਸਤਿਕਾਰ ਸ਼ਖਸੀਅਤਾਂ ਇੱਥੇ ਸ਼ੋਭਿਤ ਨੇ। ਅੱਜ ਇੱਥੇ ਜਿਹੜਾ ਹੈ ਅਸੀਂ ਅੱਜ ਝੋਨੇ ਦੇ ਜਿਹੜੀ ਖਰੀਦੋ ਫਰੋਖਤ ਦਾ ਆਗਾਜ਼ ਕੀਤਾ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ ਕਿ ਇਹ ਸਮੇਂ ਸਿਰ ਵਧੀਆ ਰੂਪ ਦੇ ਵਿੱਚ ਸਮੇਟੀ ਜਾਏਗੀ। ਔਰ ਜਿਹੜਾ ਸਾਡਾ ਇਸ ਢੇਰੀ ਦਾ ਕਿਸਾਨ ਆ ਰੁੜਕੇ ਤੋਂ ਮਨਜੀਤ ਸਿੰਘ ਜੀ, ਉਸ ਦਾ ਵੀ ਅਸੀਂ ਰੁੜਕਾ ਖੁਰਦ ਤੋਂ ਉਸ ਦਾ ਵੀ ਅਸੀਂ ਮੂੰਹ ਮਿੱਠਾ ਕਰਵਾਇਆ ਆ। ਔਰ ਨਾਲ ਦੀ ਨਾਲ ਜਿਨ੍ਹਾਂ ਨੇ ਇਹ ਸਾਰਾ ਇੱਕ ਇੱਕ ਦਾਣਾ ਝੋਨੇ ਦਾ ਜਿਹੜਾ ਚੱਕਣਾ ਆ, ਤੋਲਣਾ ਆ ਔਰ ਲੋਡ ਕਰਕੇ ਸਮੇਂ ਤੇ ਸਮੇਂ ਸੁਰੱਖਿਅਤ ਸਥਾਨ ਤੇ ਪੁੱਜਦਾ ਕਰਨਾ, ਉਸ ਮਜ਼ਦੂਰਾਂ ਦਾ ਵੀ ਅਸੀਂ ਮੂੰਹ ਮਿੱਠਾ ਕਰਵਾਇਆ ਹੈਗਾ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਔਰ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਬਹੁਤ ਹੀ ਸਾਡੇ ਸਤਿਕਾਰਤ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਉਹਨਾਂ ਦੇ ਸਾਥ ਦੇ ਨਾਲ ਇੱਕ ਇੱਕ ਦਾਣਾ ਜਿਹੜਾ ਮੰਡੀਆਂ ਦੇ ਵਿੱਚੋਂ ਜਿਹੜਾ ਹੈਗਾ ਸਮੇਂ ਸਿਰ ਜਿਹੜਾ ਹੈਗਾ ਚੱਕਣ ਲਈ ਪਾਬੰਦ ਆ। ਦੂਸਰੇ ਪਾਸੇ ਆੜ੍ਹਤੀਆਂ ਭਰਾਵਾਂ ਨੂੰ ਵੀ ਅਸੀਂ ਵਿਸ਼ਵਾਸ ਦਿੰਦੇ ਹਾਂ ਔਰ ਕਿਸਾਨ ਭਰਾਵਾਂ ਨੂੰ ਵੀ ਕਿ ਤੁਹਾਡਾ ਸਹਿਯੋਗ, ਤੁਹਾਡੇ ਸਾਥ ਦੇ ਨਾਲ ਸਾਰਾ ਕੰਮ ਨੇਪਰੇ ਚੜ੍ਹੇਗਾ। ਕਿਸਾਨ ਭਰਾਵਾਂ ਨੂੰ ਬਹੁਤ ਹੀ ਵਧੀਆ ਰੂਪ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਜੇ ਇਸ ਝੋਨੇ ਦੀ ਖਰੀਦੋ ਫਰੋਖਤ ਹੋ ਗਈ ਆ, ਉਸ ਦੀ ਅਦਾਇਗੀ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੀ ਹੈਗੀ ਆ ਉਹ ਪੈ ਜਾਣੀ ਆ। ਔਰ ਨਾਲ ਦੀ ਨਾਲ ਅਸੀਂ ਕੋਈ ਡੰਪ ਨਹੀਂ ਲੱਗਣ ਦੇਣੇ। ਇੱਥੋਂ ਜਿਹੜਾ ਹੈਗਾ ਸ਼ਿਫਟਿੰਗ ਦਾ ਵੀ ਪ੍ਰਬੰਧ ਜਿਹੜਾ ਹੈਗਾ ਬਹੁਤ ਹੀ ਵਧੀਆ ਕੀਤਾ ਆ। ਅਸੀਂ ਇੱਕ ਜ਼ਰੂਰ ਗੁਜ਼ਾਰਿਸ਼ ਬੇਨਤੀ ਕਰਦੇ ਹਾਂ ਉਹਨਾਂ ਕਿਸਾਨ ਭਰਾਵਾਂ ਨੂੰ ਕਿ ਆਪਣੇ ਇਹ ਝੋਨੇ ਨੂੰ ਜਿਹੜਾ ਹੈਗਾ ਸੁਕਾ ਕੇ ਜਿਹੜਾ ਹੈਗਾ ਮੰਡੀ ਵਿੱਚ ਲਿਆਵੇ, ਤਾਂ ਕਿ ਤੁਹਾਡਾ ਤੁਰੰਤ ਜਿਹੜਾ ਹੈਗਾ ਉੱਥੋਂ ਝੋਨਾ ਜਿਹੜਾ ਹੈਗਾ ਆ ਵੇਚ ਕੇ ਜਿਹੜਾ ਹੈਗਾ ਤੁਸੀਂ ਘਰਾਂ ਦੇ ਵਿੱਚ ਵਾਪਸ ਜਾਵੋ। ਔਰ ਨਾਲ ਦੀ ਨਾਲ ਅਸੀਂ ਇੱਕ ਹੋਰ ਬੇਨਤੀ ਕਰਦੇ ਹਾਂ ਕਿ ਸਾਰਾ ਜਦੋਂ ਝੋਨਾ ਕੱਟਿਆ ਜਾਣਾ ਹੈ ਤਾਂ ਜਿਹੜੀ ਪਰਾਲੀ ਆ ਉਸ ਨੂੰ ਆਪਾਂ ਸਾੜੀਏ ਨਾ, ਉਸ ਨੂੰ ਜਿਹੜਾ ਹੈ ਪ੍ਰਬੰਧਕ ਤੌਰ 'ਤੇ ਜਿਹੜਾ ਦੂਸਰੇ ਮਸ਼ੀਨਾਂ ਰੂਪ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਬੰਨ੍ਹ ਕੇ ਜਿਹੜਾ ਹੈਗਾ ਕਿਸੇ ਟਿਕਾਣੇ ਦੇ ਵਿੱਚ ਲਾਈਏ, ਤਾਂ ਕਿ ਆਪਾਂ ਪ੍ਰਦੂਸ਼ਿਤ ਜਿਹੜਾ ਹੈ ਵਾਤਾਵਰਨ ਉਸ ਤੋਂ ਬਚ ਸਕੀਏ ਔਰ ਲੋਕਾਂ ਦੀ ਇੱਕ ਸੁਰੱਖਿਆ ਦੀ ਆਪਾਂ ਪਹਿਰੇਦਾਰੀ ਕਰ ਸਕੀਏ। ਸੋ ਮੈਂ ਅੱਜ ਦੇ ਸਮੇਂ 'ਤੇ ਖਾਸ ਤੌਰ 'ਤੇ ਪ੍ਰਦੀਪ ਦੁੱਗਲ ਜੀ ਨੂੰ ਔਰ ਛਾਬੜਾ ਜੀ ਨੂੰ ਔਰ ਸਮੁੱਚੀ ਟੀਮ ਜਿਹੜੀ ਗੁਰਾਇਆਂ ਦੀ ਸਾਡੇ ਦਰਜਾ ਬਦਰਜਾ ਲੀਡਰ ਸਾਹਿਬਾਨ ਆਮ ਆਦਮੀ ਪਾਰਟੀ ਦੇ ਖੜ੍ਹੇ ਨੇ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਹਾਂ ਕਿ ਪਰਮਾਤਮਾ ਦੀ ਕਿਰਪਾ ਸਦਕਾ ਜਿਹੜਾ ਹੈਗਾ ਇਹ ਝੋਨੇ ਦਾ ਜਿਹੜਾ ਹੈ ਸੀਜ਼ਨ ਜਿਹੜਾ ਹੈਗਾ ਬਹੁਤ ਹੀ ਵਧੀਆ ਰੂਪ ਦੇ ਵਿੱਚ ਜਿਹੜਾ ਹੈਗਾ ਸਫਲਪੂਰਵਕ ਨਿਬੜੇਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਨਗ੍ਰੇਨ ਤੇ ਆਪਣੇ ਮਾਰਕਫੈੱਡ ਖਰੀਦ ਏਜੰਸੀਆਂ ਆ, ਰੁੜਕਾ ਮੰਡੀ, ਦਸਾਂਝਾ ਮੰਡੀ ਤੇ ਮਨਸੂਰਪੁਰ ਮੰਡੀ, ਚਾਰ ਮੰਡੀਆਂ ਲੱਗਦੀਆਂ ਗੁਰਾਇਆ ਮੰਡੀ ਨੂੰ। ਤੇ ਝੋਨਾ ਬਹੁਤ ਵਧੀਆ, ਕਿਸਾਨ ਸੁਕਾ ਕੇ ਲੈ ਕੇ ਆਏ ਆ। ਤੇ ਬਾਕੀ ਕਿਸਾਨ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਸਤਾਰਾਂ ਪਰਸੈਂਟ ਨਮੀ ਦਾ ਹੀ ਝੋਨਾ ਲਿਆਂਦਾ ਜਾਵੇ, ਇਸ ਤੋਂ ਵੱਧ ਪਲੀਜ਼ ਨਾ ਲਿਆਂਦਾ ਜਾਵੇ, ਫਿਰ ਇੱਥੇ ਥੋੜ੍ਹਾ ਜਿਹਾ ਖੱਜਲ ਖਰਾਬ ਹੋਣਾ ਪੈ ਸਕਦਾ। ਪਲੀਜ਼ ਇਹ ਬੇਨਤੀ ਹੈ ਕਿ ਸਤਾਰਾਂ ਪਰਸੈਂਟ ਨਮੀ ਤੱਕ ਹੀ ਝੋਨੇ ਨੂੰ ਲਿਆਂਦਾ ਜਾਵੇ। ਬਾਕੀ ਚੌਵੀ ਘੰਟਿਆਂ ਦੇ ਵਿੱਚ ਅਦਾਇਗੀ ਕਿਸਾਨ ਦੇ ਅਕਾਊਂਟ ਦੇ ਵਿੱਚ ਭਗਵੰਤ ਸਿੰਘ ਮਾਨ ਸਰਦਾਰ ਮੁੱਖ ਮੰਤਰੀ ਪੰਜਾਬ ਜੀ ਨੇ ਕਹਿ ਦਿੱਤਾ ਵੀ ਚੌਵੀ ਘੰਟਿਆਂ ਦੇ ਵਿੱਚ ਝੋਨੇ ਦੀ ਜਿਹੜੀ ਖਰੀਦ ਆ ਉਹਦੀ ਅਦਾਇਗੀ ਉਹਨਾਂ ਦੇ ਅਕਾਊਂਟ ਦੇ ਵਿੱਚ ਪਾ ਦਿੱਤੀ ਜਾਊਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ। ਮੇਰੇ ਨਾਲ ਗੁਰਪ੍ਰੀਤ ਜੀ ਤੇ ਬਾਕੀ ਇੰਸਪੈਕਟਰ ਸਾਹਿਬਾਨ ਤੇ ਸਾਡੇ ਛਾਬੜਾ ਸਾਹਿਬ, ਇਹ ਇੱਥੇ ਦੇ ਪ੍ਰਧਾਨ ਨੇ ਆਪਣੇ ਇਹ ਮੰਡੀ ਦੇ, ਤੇ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਯੂਨੀਅਨ ਦੇ ਪ੍ਰਧਾਨ ਹੈ। Thank you ਜੀ।
ਪ੍ਰਧਾਨ ਜੀ, ਚੇਅਰਮੈਨ ਸਾਹਿਬ, ਪਿਛਲੀ ਵਾਰੀ ਕਿੰਨੇ ਆਇਆ ਜੀ, ਫਸਲ ਕਿੰਨੀ ਆਈ ਸੀਗੀ ਤੇ ਐਤਕੀ ਕਿੰਨੇ ਆਉਣ ਦੇ ਆਸਾਰ ਹੈ ਜੀ?
ਇਸ ਵਾਰੀ ਵੀ ਲਗਭਗ ਪਿਛਲੀ ਵਾਰੀ ਸੀਗਾ ਤਿੰਨ ਲੱਖ ਛਿਹੱਤਰ ਹਜ਼ਾਰ ਤੇ ਇਸ ਵਾਰੀ ਵੀ ਇੰਨੇ ਕੁ ਮੈਟ੍ਰਿਕ ਟਨ ਆਉਣ ਦੇ ਹੈਗੇ ਲਗਭਗ। ਤਾਂ ਪੂਰੇ ਪ੍ਰਬੰਧ ਸੌ ਪਰਸੈਂਟ।
ਹਾਂ, ਪ੍ਰਬੰਧ ਪੂਰੇ ਹੈ ਜੀ?
ਮੰਡੀ ਬਹੁਤ ਸ਼ਾਨਦਾਰ ਆ, ਸਫਾਈ ਦੇ ਪੂਰੇ ਅਰੇਂਜਮੈਂਟ ਆ, ਪਾਣੀ ਦਾ ਪੂਰਾ ਅਰੇਂਜਮੈਂਟ ਆ, ਕਿਸੇ ਵੀ ਤਰੀਕੇ ਦੀ ਕਿਸੇ ਪਾਸਿਓਂ ਵੀ ਲਾਈਟ ਦਾ ਵੀ ਪੂਰਾ ਇੰਤਜ਼ਾਮ ਆ। ਤੇ ਕਿਸੇ ਵੀ ਸਾਡੇ ਆੜ੍ਹਤੀਏ ਵੀਰ ਨੂੰ, ਪ੍ਰਧਾਨ ਜੀ ਆੜ੍ਹਤੀਏ ਵੀਰ ਦੇ ਖੜ੍ਹੇ ਆ ਸਾਡੇ ਕੋਲ, ਤੇ ਇਹਨਾਂ ਦੇ ਨਾਲ ਵੀ ਮੀਟਿੰਗ ਹੋ ਗਈ ਆ ਤੇ ਪ੍ਰੋਪਰਲੀ ਪ੍ਰਬੰਧਾਂ ਦਾ ਜਾਇਜ਼ਾ ਵੀ ਲੈ ਲਿਆ, ਸਾਰਾ ਕੁਛ ਐਵਰੀਥਿੰਗ is okay ਆ।
ਚੇਅਰਮੈਨ ਸਾਹਿਬ, ਥੋੜ੍ਹੀ ਸਮੱਸਿਆ ਆਉਂਦੀ ਹੈ ਆੜ੍ਹਤੀਆਂ ਨੂੰ ਜਦੋਂ ਇੱਥੇ ਧਾਂਕਾਂ ਲੱਗਦੀਆਂ, ਚੋਰੀ ਕਾਫੀ ਹੁੰਦੀ ਹੈ ਮੰਡੀਆਂ ਦੇ ਵਿੱਚ, ਉਹਦੇ ਲਈ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਮੀਟਿੰਗਾਂ ਹੋਈਆਂ?
ਚੋਰੀ ਦੇ ਲਈ ਜਿਹੜੇ ਪ੍ਰਸ਼ਾਸਨ ਨਾਲ ਵੀ ਮੀਟਿੰਗ ਹੋਈਆਂ, ਐਸ ਐਚ ਓ ਸਾਹਿਬ ਨਾਲ ਵੀ ਮੀਟਿੰਗ ਕੀਤੀ ਸੀਗੀ, ਸੱਦਿਆ ਸੀ ਉਹਨਾਂ ਨੂੰ ਔਰ ਉਹਨਾਂ ਨਾਲ ਗੱਲਬਾਤ ਵੀ ਫੋਨ 'ਤੇ ਹੋਈ। ਇਹ ਗੁਰਪ੍ਰੀਤ ਜੀ ਨੇ ਐਪਲੀਕੇਸ਼ਨ ਵੀ ਲਿਖ ਕੇ ਦੇ ਦਿੱਤੀ ਸੀਗੀ। ਤੇ ਜਿਹੜੇ ਲਗਭਗ ਸਾਨੂੰ ਲੱਗਦੇ ਸੀ ਇੱਥੇ ਅਨਸਰ ਬੈਠੇ ਸੀਗੇ ਜਿਨ੍ਹਾਂ ਦੇ ਥਰੂ ਚੋਰੀਆਂ ਹੁੰਦੀਆਂ ਸੀਗੀਆਂ, ਲਗਭਗ ਉਹ ਸਾਰੇ ਮੰਡੀ ਦੇ ਵਿੱਚੋਂ ਅਸੀਂ ਬਾਹਰ ਕੱਢ ਦਿੱਤੇ ਆ। ਬਾਕੀ ਜੇ ਫਿਰ ਵੀ ਕੋਈ ਕੰਪਲੇਂਟ ਆਈ ਆੜ੍ਹਤੀ ਵੀਰਾਂ ਵੱਲੋਂ ਤੇ ਉਹਨੂੰ ਉਸੇ ਟਾਈਮ ਤੁਰੰਤ ਹੱਲ ਕਰ ਦਿੱਤਾ ਜਾਊਗਾ। ਮੇਰੇ ਹਿਸਾਬ ਨਾਲ ਜਿਹੜੇ ਇੱਥੋਂ ਚੋਰੀ ਕਰਨ ਵਾਲੇ ਲੱਗਦੇ ਸੀ ਬਸ਼ਿੰਦੇ, ਉਹ ਅਸੀਂ ਇੱਥੋਂ ਮੰਡੀ ਦੇ ਵਿੱਚੋਂ ਕਲੀਨ ਕਰ ਦਿੱਤੇ, ਸਾਫ਼ ਕਰ ਦਿੱਤੇ।
ਹਾਂਜੀ, ਉਹ ਕਰ ਦਿੱਤਾ ਗਿਆ। ਰਾਤ ਦੇ ਸਮੇਂ ਚੌਂਕੀਦਾਰ ਵੀ ਹੁੰਦੇ ਆ ਜੀ।
ਰਾਤ ਦੇ ਸਮੇਂ ਚਾਰ ਚੌਂਕੀਦਾਰ ਇੱਥੇ ਰਹਿੰਦੇ ਆ ਮੰਡੀ ਦੇ ਵਿੱਚ, ਕੋਈ ਇੱਦਾਂ ਦੀ ਦੁਬਾਰਾ ਤੋਂ ਵੀ ਕੋਈ ਸਮੱਸਿਆ ਆਉਣ ਨਹੀਂ ਦਿੱਤੀ ਜਾਊਗੀ। ਬਟ ਜਿਹੜੀ ਪਿੱਛੇ ਸੀਗੀ, ਹਜੇ ਤੱਕ ਤਾਂ ਝੋਨਾ ਸ਼ੁਰੂ ਹੀ ਹੁਣ ਹੋਇਆ ਨਾ, ਖਰੀਦੀ ਅੱਜ ਸਟਾਰਟ ਕਰਾਈ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਬੰਦੇ ਨੂੰ ਕਲੀਨ ਕਰਤਾ ਜਿਹੜੇ ਝੋਨਾ ਚੋਰੀ ਕਰਨ ਦੇ ਸਾਨੂੰ ਚਾਂਸਸ ਲੱਗਦੇ ਸੀ ਵੀ ਬੰਦੇ ਝੋਨਾ ਚੋਰੀ ਕਰ ਸਕਦੇ, ਉਹਨਾਂ ਨੂੰ ਮੰਡੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜੀ। Thank you very much, ਧੰਨਵਾਦ।